ਫਰੈਸ਼ ਮਲਾਈ, ਠੀਕ ਆ?
ਖਿਲੌਣੇ।
ਬਹੁਤ ਆ।
ਵਲੌਗ ਸ਼ੁਰੂ ਕਰਤਾ ਤੂੰ?
ਹੋਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਨ ਲੱਗੇ ਹਾਂ ਜੀ ਅੱਜ ਦਾ ਵਲੌਗ। ਅੱਜ ਬੱਚਿਆਂ ਨੂੰ ਹੈਗੀ ਆ ਛੁੱਟੀ, ਟਾਈਮ ਵੱਜ ਗਏ ਨੇ ਸਵੇਰ ਦੇ 8:30 ਤੇ ਜੋਵੀ ਦੀ ਫਰਮਾਇਸ਼ ਤੇ ਅੱਜ ਬਣ ਰਹੀ ਹੈ ਜੀ ਮੱਖਣੀ। ਮੇਰੇ ਕੋਲ ਫਰੈਸ਼ ਮਲਾਈ ਪਈ ਤੀ, ਇਹ 2-3 ਦਿਨਾਂ ਦੀ ਮਲਾਈ ਆ। ਵੈਸੇ ਤਾਂ ਮੈਂ ਮਲਾਈ ਦਾ ਘਿਓ ਕੱਢਦੀ ਹੁੰਦੀ ਆ, ਜਦੋਂ ਇਹ ਬਾਕਸ ਭਰ ਜਾਂਦਾ ਉਦੋਂ ਕੱਢਦੀ ਹੁੰਦੀ ਆ, ਫਿਰ ਉਹ ਤੁਹਾਨੂੰ ਪਤਾ ਵੀ ਬੇਹੀ ਜੀ ਹੋ ਜਾਂਦੀ ਆ, ਹਨਾ। ਪੀ ਲਈ ਬੱਚੇ, ਤੜਕੇ ਕੌਣ ਕੋਕ ਪੀਂਦਾ ਹੁੰਦਾ? ਚਾਹ ਤਾਂ ਹੁਣ ਪੀਤੀ ਆ ਤੂੰ, ਉਲਟੀ ਆ ਜੂਗੀ ਸਵੇਰੇ ਸਵੇਰੇ। ਹਾਂਜੀ, ਮੈਂ ਲਈ ਸੀ ਫਰੈਸ਼ ਮਲਾਈ, ਇਹ ਆਪਣੀ 2 ਜਾਂ ਹੱਦ 3 ਦਿਨਾਂ ਦੀ ਮਲਾਈ ਹੋਊਗੀ ਤੇ ਜੋਵੀ ਨੂੰ ਬਣਾ ਕੇ ਦੇ ਰਹੀ ਆ।
बाद में पी लियो।
ਜੋਵੀ ਕਹਿੰਦਾ ਮੰਮੀ ਮੱਖਣੀ ਨਹੀਂ ਖਾਧੀ, ਬਹੁਤ ਟਾਈਮ ਹੋ ਗਿਆ, ਕਹਿੰਦੇ ਅੱਜ ਬਣਾਓ ਮੱਖਣੀ। ਰਾਤ ਮੰਗਦਾ ਸੀ ਇਹ, ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਚਲੋ ਸਵੇਰੇ ਬਣਾ ਲਾਂਗੇ, ਨਾਲੇ ਨਾਸ਼ਤਾ ਹੋ ਜਾਊਗਾ ਆਪਣਾ ਤੇ ਨਾਲੇ ਆਪਾਂ ਫਰੈਸ਼ ਸਵੇਰੇ ਮੱਖਣੀ ਬਣਾ ਲਾਂਗੇ। ਮੱਖਣੀ ਨਾਲ ਖਾਣੇ ਆ ਅਸੀਂ ਅੱਜ ਪਰੌਂਠੇ। ਕਿੰਨੇ ਖਾਏਗਾ?
देखूंगा।
ਦੇਖੂਗਾ ਕਹਿੰਦਾ। ਤੇ ਮੈਂ ਕਿਹਾ ਚਲੋ ਮੱਖਣੀ ਬਣਾ ਲਈਏ। ਤੇ ਆਪਣਾ ਹੈਗਾ ਸਵੇਰ ਦਾ ਟਾਈਮ, ਦੁੱਧ ਰੱਖਿਆ ਹੋਇਆ ਗੈਸ ਤੇ, ਤੇ ਮੱਖਣੀ ਬਣਾਉਣ ਤੋਂ ਬਾਅਦ ਆਪਾਂ ਬਣਾਵਾਂਗੇ ਰੋਟੀ ਤੇ ਬੱਚਿਆਂ ਨੇ ਜਾਣਾ ਫਿਰ ਟਿਊਸ਼ਨ ਤੇ, ਇਹਨਾਂ ਨੂੰ ਹੈਗੀ ਅੱਜ ਸਕੂਲੋਂ ਛੁੱਟੀ। ਮੈਂ ਲੱਗੀ ਹਾਂ ਜੀ ਹਾਂਡੀ ਨਾਲ ਮੱਖਣੀ ਬਣਾਉਣੇ ਚ ਪਾਣੀ ਪਊਗਾ ਥੋੜਾ ਜਿਹਾ, ਨਾਰਮਲ ਪਾਣੀ ਪਾਉਂਗੀ ਇਹਦੇ ਚ ਮੈਂ। ਛਿੱਟੇ ਮਾਰਦੀ ਆ ਨਾ। ਲਓ ਜੀ, ਆਪਣੀ ਮੱਖਣੀ ਬਣ ਕੇ ਤਿਆਰ ਆ। ਠੰਡਾ ਪਾਣੀ ਪਾ ਲਿਆ ਮੈਂ ਇਹਦੇ ਵਿੱਚ, ਪਹਿਲਾਂ ਥੋੜਾ ਜਿਹਾ ਨਾਰਮਲ ਪਾਣੀ ਪਾਇਆ ਸੀ, ਜਦੋਂ ਮੱਖਣੀ ਬਣ ਗਈ ਉਦੋਂ ਮੈਂ ਠੰਡਾ ਪਾਣੀ ਪਾ ਲਿਆ, ਕਿਉਂਕਿ ਹੁਣ ਇਹ ਚੰਗੀ ਤਰ੍ਹਾਂ ਇਹਨੂੰ ਆਪਾਂ ਨਿਚੋੜ ਕੇ ਕੱਢ ਲਾਂਗੇ ਤੇ ਜੋਵੀ ਨੂੰ ਖਵਾਵਾਂਗੇ ਅੱਜ ਮੱਖਣੀ ਨਾਲ ਪਰੌਂਠੇ।
ਆਹਾ, ਸਵਾਦ।
ਨਜ਼ਾਰਾ ਆਈ ਜਾਊ ਜੋ ਅੱਜ ਤਾਂ।
ਮੰਮਾ, ਇਹ ਤਾਂ ਗੰਦਾ ਹੋ ਗਿਆ।
ਗੰਦਾ ਨਹੀਂ ਹੋਇਆ ਬੱਚੇ, ਮੱਖਣੀ ਹੈ ਇਹ।
ਮੰਮਾ, ਮੱਖਣੀ।
इससे बॉडी बनती है।
ਓਏ।
ਬੋਡੀ ਬਣਦੀ ਹੈ ਇਸਸੇ। ਸੋਮੂ ਨੂੰ ਜੇ ਅਸੀਂ ਪਾਣੀ ਵੀ ਕਹਿ ਦਈਏ ਵੀ ਪਾਣੀ ਪੀ ਲੈ, ਇਹਦੇ ਨਾਲ ਵੀ ਬੋਡੀ ਬਣਦੀ, ਉਹ ਵੀ ਪੀ ਲੂਗਾ, ਪਰ ਉਹ ਨਹੀਂ ਪੀਂਦਾ।
ਹਾਂ, ਸੋਮੂ ਦੀ ਫਾਲਤੂ ਚੀਜ਼ਾਂ ਨਾਲ ਇਹਦੀ ਬਾਡੀ ਬਣਦੀ ਹੈ, ਜਿਹੜੀ ਇਹ ਵਧੀਆ ਹੁੰਦੀ ਆ, ਉਹ ਕਹਿੰਦਾ ਬਾਡੀ ਨਹੀਂ ਬਣਦੀ।
ਸਕੂਲੋਂ ਆਏ ਨੂੰ ਜੇ ਮੈਂ ਪਾਣੀ ਦਿੰਨੀ ਆ, ਕਹੂਗਾ ਪੀਣਾ ਨਹੀਂ, ਮੈਂ ਪੀ ਕੇ ਆਇਆ। ਮੈਂ ਕਿਹਾ ਪੀ ਲਾ, ਬੋਡੀ ਬਣਦੀ ਆ, ਫਿਰ ਪੀ ਲੈਂਦਾ। ਗਰਮੀ ਬਹੁਤ ਆ।
ਹੈ ਸੋਮੂ?
ਹਨਾ ਸੋਮੀ?
ਹਾਂ, ਸਕੂਲ ਮੈਨੂੰ ਪਸੰਦ ਨਹੀਂ ਆਇਆ।
ਸਕੂਲ ਤੈਨੂੰ ਪਸੰਦ ਨਹੀਂ ਆਇਆ?
ਨਾ।
ਆ ਸੁਣ ਲੈ ਜੋਬਨ ਕੀ ਕਹਿੰਦਾ, ਕਹਿੰਦਾ ਮੈਨੂੰ ਸਕੂਲ ਨਹੀਂ ਪਸੰਦ ਆਇਆ।
ਮੇਰੇ ਤਾਂ
ਉੱਥੇ ਮੈਡਮਾਂ ਮਿੱਠੀਆਂ ਨਹੀਂ ਕਰਦੀਆਂ ਇਹਦੇ ਨਾਲ, ਤਾਂ ਨਹੀਂ ਇਹਨੂੰ ਪਸੰਦ ਆਇਆ। ਜਿਹੜੇ ਸਕੂਲ 'ਚ ਇਹ ਪਹਿਲਾਂ ਤੇ ਉੱਥੇ ਮੈਡਮਾਂ ਮਿੱਠੀਆਂ ਕਰਦੀਆਂ ਸੀ, ਹਨਾ ਸੋਮੀ?
ਨਾ, ਮੈਨੂੰ ਮਾਰਦੇ ਸੀ।
ਮੈਡਮ ਮਿੱਠੀ ਕਰਦੀ ਹੁੰਦੀ ਸੀ ਸ਼ਵਾਤੀ ਮੈਮ, ਹਨਾ? ਗੀਤਾ ਦੀਦੀ ਵੀ ਮਿੱਠੀ ਕਰਦੀ ਹੁੰਦੀ ਸੀ। ਇੱਧਰਲੇ ਸਕੂਲ ਵਾਲੇ ਬਈ ਮਿੱਠੀਆਂ ਨਹੀਂ ਕਰਦੇ ਮੇਰੇ ਸੋਹਮ ਨਾਲ। ਉਧਰ ਬਸ ਮਿੱਠੀਆਂ ਮੁੱਠੀਆਂ ਕਰਦੀਆਂ ਰਹਿੰਦੇ ਤੇ ਮੈਡਮ ਇਹਨਾਂ ਨਾਲ, ਤਾਂ ਇਹਨਾਂ ਨੂੰ ਵਧੀਆ ਲੱਗਦਾ ਸੀ।
ਮੰਮਾ।
ਹੈਂ?
ਦੂਜੀ ਕਲਾਸ ਮੈਨੂੰ ਵਧੀਆ ਨਹੀਂ ਲੱਗਦਾ।
ਔਰ ਮੈਨੂੰ ਮੈਮ ਮਿੱਠੀ ਨਹੀਂ ਕਰਦੀ।
ਲੈ, ਇਹ ਤਾਂ ਆਪਣੀ ਹੋ ਗਈ ਸਾਫ਼।
ਐਲਕੇਜੀ ਵਾਲੇ, ਐਲਕੇਜੀ ਵਾਲੇ।
ਮੱਖਣੀ ਆਪਾਂ ਨੇ ਚ ਲਾਤੀ।
ਮਾਂ,
ਜੋਬਨ, ਇੰਨੀ ਮੱਖਣੀ ਆਪਾਂ ਖਾ ਲਾਂਗੇ, ਜ਼ਿਆਦਾ ਨਹੀਂ ਹੋ ਗਈ?
ਕੋਈ ਨਾ, ਦੇਖੀ ਜਾਓ।
ਡੇਲੀ ਖਾਣੀ ਆ ਪਰੌਂਠੇ ਨਾਲ, ਇਹ ਨਾ ਹੋਵੇ ਵੀ ਇਹ ਪਈ ਪਈ ਖਰਾਬ ਹੋ ਜੇ ਡੱਬੀ 'ਚ।
ਮੰਮੀ, ਮੰਮੀ, ਅੱਜ ਸਕੂਲ
ਠੀਕ ਆ।
ਓਕੇ।
ਐਲਕੇਜੀ ਵਾਲੀ ਵੀਰਾ, ਐਲਕੇਜੀ ਵਾਲੀ ਮੈਨੂੰ ਮਾਰ ਰਹੇ ਸੀ।
ਕਾਹਦੇ 'ਚ ਕੱਢੀ ਹੋਣੀ? ਦੁੱਧ ਦਾ ਧਿਆਨ ਰੱਖੀ ਜੋ, ਦੁੱਧ ਰੱਖਿਆ ਜਾ।
ਹੈ?
ਐਲਕੇਜੀ ਵਾਲੇ ਮੈਨੂੰ ਮਿੱਠੀ ਨਹੀਂ ਕਰਦੇ ਔਰ ਐਲਕੇਜੀ ਵਾਲੇ ਮੈਨੂੰ ਮਾਰਦੇ ਨੇ।
ਨਾ ਮਾਰਦੇ ਨੇ ਬਈ ਇਹਨੂੰ ਤਾਂ, ਇਹਨੂੰ ਨੀ ਮਿੱਠਾ ਮੁੱਠੀਆਂ ਦਿੰਦਾ ਕੋਈ।
ਦੇਖ ਜੋ ਕੈੜੀ ਹੋ ਗਈ ਮੱਖਣੀ। ਉਹ ਪਾਇਆ ਸੀ ਨਾ ਆਪਾਂ ਠੰਡਾ ਪਾਣੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਕੱਢ ਲਾਂਗੇ।
ਹੁਣ ਜਿਹੜੀ ਮੁਕੜੀ ਹੋ ਗਈ।
ਦੇਖ, ਬਣ ਗਈ ਨਾ ਬੋਲ।
ਲੈ ਲੈ ਲੈ, ਬਾਲ ਹੈ।
ਦੇਖ, ਹੱਥਾਂ ਨੂੰ ਜਮੀ ਨਹੀਂ ਲੱਗਦੀ।
ਬਾਲ ਬਣ ਜਾਏਗੀ ਬਾਲ। ਆਏ
ਆ ਇੱਕ ਬੋਲ ਖਾ ਲੇਗਾ ਦੋ ਤਿੰਨ ਪਰੌਂਠਿਆਂ ਨਾਲ?
ਬਾਲ
ਨਾ, ਦੇਖ ਲਾਂਗੇ।
ਹੋਰ ਫੇਰ ਹੀ ਫਾਇਦਾ ਖਾਣ ਦਾ।
ਦੇਖ ਲਾ।
ਬੋਡੀ ਬਣਤੀ ਹੈ। ਤੈਨੂੰ ਵੀ ਹੁਣ ਇਹ ਕਿਹਾ ਕਰੂੰ ਮੈਂ ਜੋਬਨ, ਜੇ ਕੋਈ ਚੀਜ਼ ਖਾਣੀ ਹੋਇਆ ਕਰੂ। ਬੋਡੀ ਬਣਤੀ ਹੈ ਜੋਬਨ।
ਸਮੂਹ ਆਪਣੀ ਬੋਡੀ ਦਿਖਾਈ, ਦਿਖਾ।
ਅੱਛਾ,
ਜੇ ਤੇ ਨਾ ਖਾਧੀ ਮੱਖਣੀ, ਮੈਂ ਚੱਕ ਕੇ ਘਿਓ ਬਣਾ ਦੇਣਾ।
ਆ ਦੇਖ,
ਠੀਕ ਆ ਨਾ?
ਇਹਦੀ ਬੋਡੀ ਦੇਖੋ ਬਈ, ਹੱਡੀਆਂ ਦੀਂਦੀਆਂ ਨੇ, ਹੱਡੀਆਂ ਦੀ।
ਸਿਕਸ ਪੈਕ ਨੇ, ਹਨਾ ਚਲ ਬਸ।
ਐ ਮੂੰਹ ਕਿਉਂ ਬਣਾਇਆ?
ਇਹ ਜ਼ੋਰ ਲਾਈ ਜਾਂਦਾ।
ਸੋਮੂ ਦੀ ਬੋਲ ਹੈ।
ਆ ਸੋਮੂ ਖਾਊਗਾ ਛੋਟੀ ਜਿਹੀ ਬੋਲ।
ਮੇਰੀ ਛੋਟੀ ਬਾਲ ਹੈ।
ਸਭ ਤੋਂ ਵੱਡੀ ਮੇਰੀ।
ਹਾਂ, ਤੁਸੀਂ ਕਿਹੜਾ ਬਾਲ ਬਣਾਓਗੇ?
ਹੁਣ ਮੰਮਾ ਦਾ ਬੋਲ ਬਣਾਵਾਂਗੇ। ਇਹ ਬੋਲ ਮੰਮਾ ਖਾਊਗੀ, ਠੀਕ ਆ? ਇੱਕ ਬੋਲ ਪਾਪਾ ਖਾਣਗੇ, ਓਕੇ।
ਸੋਮੂ, ਮੱਖਣੀ ਖਾਏਗਾ?
ਹੈ
ਮੱਖਣੀ।
ਏ
ਉਹਨੂੰ ਨਹੀਂ ਪਤਾ ਬਾਜੇ ਨੂੰ ਮੱਖਣੀ ਦਾ। ਇਹ ਤਾਂ ਪਰੌਂਠੇ ਖਾਊਗਾ, ਹਨਾ ਸੋਮੂ?
ਹੈ
ਪਰੌਂਠੇ ਖਾਊਗਾ ਸੋਮੂ।
ਪਰੌਂਠੀ ਨਾਲ ਨਿੰਬੂ ਕਾ ਅਚਾਰ।
ਏ
ਨਾ, ਹੁਣ ਤਾਂ ਸੋਮੂ ਵੈਜੀਟੇਬਲ ਖਾਂਦਾ ਹੁੰਦਾ, ਹਨਾ ਸ਼ੋਮੀ? ਵੈਜੀਟੇਬਲ ਸੇ ਬੋਡੀ ਬਣਤੀ ਹੈ।
ਨੱਚ ਕੇ ਨਹੀਂ ਨੱਚੀ, ਜੈਸੇ ਅਬ ਨਾਚਾ ਥਾ।
ਹੈ। कैसे कैसे करता, कैसे?
ਨਾ, ਬਸ ਰਹਿਣ ਦੇ।
ਜੋ ਹੁਣ ਫੋਨ ਚਾਰਜ ਲਾ ਦੇ।
अपनी अपनी
ਕੌਣ ਕਰਦਾ?
ਨੱਚੀ।
ਚੱਲ ਕਰ। ਹਾਏ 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 ਹਾਏ,
ਫਿਰ ਤਾਂ ਨੱਚੀ।
ਸੋਮੂ ਤਾਂ ਕੁੜੀ ਲੱਗਦੀ ਹੈ। ਹਾਏ ਹਾਏ,
ਐ।
ਕੌਣ ਕਰਦਾ ਹੁੰਦਾ ਹੈ?
ਅੱਜ ਤੁਸੀਂ ਚੁੱਪ ਕਰੋ।
ਠੀਕ ਆ, ਅਸੀਂ ਚੁੱਪ ਹੋ ਗਏ। ਚਲੋ। ਹਾਏ ਹਾਏ, ਸੋਮੂ ਦਾ ਲੱਕ।
ਯੈਸ।
ਚਟਣੀ ਪਾਤੀ ਪਲੇਟ 'ਚ, ਚਟਣੀ ਗਰਮ ਕਰਕੇ ਨਾ ਘਿਓ ਪਾ ਲਿਆ ਵਿੱਚ, ਤੇ ਆਪਦੀ ਮੱਖਣੀ ਹੈ ਨਾ ਧਰ ਲਈ ਜਿੰਨੀ ਕੁ ਖਾਣੀ ਆ। ਪਰੌਂਠੇ ਬਣ ਕੇ ਤਿਆਰ ਨੇ। ਨਾਲ ਨਾਲ ਮੇਰੀ ਮਸ਼ੀਨ ਵੀ ਚੱਲਦੀ ਆ, ਕੱਪੜੇ ਧੋ ਰਹੀ ਆ ਮੈਂ। ਦੋ ਦੋ ਕੰਮ ਹੋ ਰਹੇ ਨੇ ਇਕੱਠੇ। ਅੱਜ ਕੰਮ ਬਹੁਤ ਨੇ ਕਰਨ ਵਾਲੇ, ਹਜੇ ਮੈਂ ਕੁਛ ਨਹੀਂ ਕੀਤਾ, ਝਾੜੂ ਪੋਚਾ ਵੀ ਨਹੀਂ ਕੀਤਾ, ਹਜੇ ਸਾਰਾ ਕਰਨਾ। ਬਾਹਰ ਵੀ ਨਹੀਂ ਕੀਤਾ ਅੱਜ। ਪਹਿਲਾਂ ਮੈਂ ਬਲੌਗ ਐਡਿਟ ਕਰਨ ਲੱਗ ਗਈ, ਫਿਰ ਅਪਲੋਡ ਤੇ ਲਾਇਆ, ਫਿਰ ਭਾਂਡੇ ਮਾਂਜੇ ਨੇ, ਫਿਰ ਰੋਟੀ ਦਾ ਕੰਮ ਸ਼ੁਰੂ ਹੋ ਗਿਆ। ਮੱਖਣੀ ਬੱਚੇ ਉਨੀ ਕੁ ਧਰਿਓ ਜਿੰਨੀ ਕੁ ਖਾਣੀ ਆ, ਦੁਬਾਰੇ ਲੈ ਲਿਓ, ਠੀਕ ਆ? ਚਾਹੇ ਉੱਥੇ ਡੱਬਾ ਕੋਲ ਹੀ ਧਰ ਲਾ। ਇਹ ਨਾ ਹੋਵੇ ਵੀ ਤੂੰ ਹਨਾ ਪਲੇਟ ਨਾਲ ਹੀ ਮੱਖਣੀ ਚ ਪੇ ਕੇ ਛੱਡ ਦੇਵੇਂ, ਸਾਰੀ ਖਤਮ ਕਰਨੀ ਆ। ਓਕੇ,
ਇਹ
ਹੌਲੀ ਮੈਂ ਕਰਦੀ ਸਾਰੀ ਧਰਦਾ।
ਖੱਬੇ ਹੱਥ, ਹਾਂ, ਖੱਬੇ ਹੱਥ ਨਾਲ ਨਿਕਲਦੀ ਨਹੀਂ।
ਖਾ ਲਓ। ਮੈਂ ਤਾਂ ਇਹ ਕਹਿੰਦੀ ਸੀ ਦੁਬਾਰੇ ਫਰੈਸ਼ ਬਣਾ ਲਾਂਗੇ ਜਦੋਂ ਦੋਵਾਂ ਦੁਬਾਰੇ ਖਾਣੀ ਹੋਈ ਮੱਖਣੀ।
ਮੇਰਾ ਬ੍ਰੇਕਫਾਸਟ
ਹੁਣ ਮੈਂ ਤੇਰੀ ਸ਼ਾਮ ਵਾਸਤੇ ਰੱਖ ਦੂੰਗੀ ਥੋੜੀ ਜੀ, ਇਹਦਾ ਘਿਓ ਬਣਾ ਲਾਂਗੇ ਆਪਾਂ, ਕਿ ਨਹੀਂ?
ਪੂੜੀ। ਯੈਸ।
ਮਲਾਈ ਤਾਂ ਆਪਣੇ ਇਕੱਠੀ ਹੋਈ ਜਾਂਦੀ ਆ, 2 ਦਿਨਾਂ ਦੀ ਮਲਾਈ ਇਕੱਠੀ ਕਰਕੇ ਮੱਖਣੀ ਬਣ ਜਾਂਦੀ ਆ। ਘਿਓ ਨਾਲੇ ਘਿਓ ਥੋੜਾ ਜਿਹਾ
ਉਹ ਮੇਰਾ ਕੱਪ ਕਿੰਨਾ ਘੈਂਟ ਲੱਗਦਾ, ਪਰਪਲ ਪਰਪਲ।
ਘਿਓ ਕੱਢ ਲਾ
ਕਿਉਂ ਨਹੀਂ ਹੈਗਾ?
ਹੈਗਾ।
ਬਸ ਫਿਰ ਘਿਓ ਕੱਢ ਲਿਓ।
ਲੈ ਵੀਰੇ ਨੂੰ ਖਵਾ ਲਈ ਨਾਲ, ਠੀਕ ਆ? ਕੋਈ ਸਬਜ਼ੀ ਵਾਲਾ ਭਾਈ ਵੀ ਨਹੀਂ ਆਇਆ, ਆਪਾਂ ਤਾਂ ਕਿੰਨੇ ਦਿਨ ਹੋ ਗਏ ਘਰੇ ਕੋਈ ਖੀਰਾ ਵੀ ਨਹੀਂ ਲਿਆਂਦਾ। ਸੋਹਣ ਨੂੰ ਖੀਰਾ ਖਵਾਇਆ ਜਾਂਦਾ ਰੋਟੀ ਨਾਲ। ਉਹਨੂੰ ਨਾ ਪਤਾ ਨਾ ਲੱਗਣ ਦੇਈਂ, ਠੀਕ ਆ? ਮੱਖਣੀ ਲਾਏਗਾ ਜਦੋਂ ਰੋਟੀ ਨੂੰ, ਮੱਧ ਕੇ ਉਹਦੇ ਮੂੰਹ 'ਚ ਪਾਈ ਜਾਈਂ ਬੁਰਕੀ। ਜੇ ਉਹਨੂੰ ਪਤਾ ਲੱਗ ਗਿਆ ਫਿਰ ਉਹਨੇ ਖਾਣੀ ਨਹੀਂ, ਠੀਕ ਆ?
ਬਤਰ ਬਤਰ
ਲਓ ਜੀ, ਚੱਕੋ, ਖਾਓ ਤੁਸੀਂ ਦੋਨੇ ਵੀਰੇ ਪਰੌਂਠੇ, ਭੱਜੋ ਫਿਰ ਟਿਊਸ਼ਨ ਦਾ ਟਾਈਮ ਹੋਣ ਵਾਲਾ, ਜਲਦੀ ਕਰੋ।
ਹਾਂ,
ਮੇਰੇ ਵੀ ਸਾਰੇ ਕੰਮ ਪਏ ਨੇ ਹਜੇ, ਤੁਹਾਨੂੰ ਭੇਜ ਕੇ ਕਰੂੰਗੀ ਸਾਰੇ ਕੰਮ। ਤਾਂ ਬਣਾ ਰਹੀ ਹੈ। ਜੋ ਜਿਵੇਂ ਡੈਡੀ ਕਹਿੰਦਾ ਹੁੰਦਾ ਸੀ, ਕਹਿੰਦੇ ਜਦੋਂ ਇਹਦਾ ਆਪਦਾ ਦਿਲ ਕਰਦਾ ਉਦੋਂ ਵੀ ਚੀਜ਼ ਬਣਾਉਂਦੀ ਆ, ਨਹੀਂ ਕਿ ਮਿੰਨਤਾਂ ਕਰਾਉਂਦੀ ਆ ਹਨਾ।
ਫਰਾਈਜ਼ ਬਣਾ ਰਹੇ, ਕੱਲੇ ਲਈ ਬਣਾ ਰਹੇ ਹੋ ਸਾਡੇ ਵੀ?
ਸਾਰਿਆਂ ਵਾਸਤੇ, ਆਪਾਂ ਤਿੰਨ ਜਾਣੇ ਤਾਂ ਹੈਗੇ ਆ।
ਢਾਈ ਟੋਟਰੂ ਆ।
ਢਾਈ ਟੋਟਰੂ। ਦਿਲ ਕਰਦਾ ਸੀ ਖਾਣ ਦਾ, ਮੈਂ ਕਿਹਾ ਚਲੋ ਆਪਾਂ ਫਰਾਈਜ਼ ਬਣਾ ਲੈਂਦੇ ਆ। ਹੁਣ ਬਾਹਰੇ ਕਿਹੜਾ ਨਿਕਲੇ ਧੁੱਪ 'ਚ।
ਗਰਮੀ ਵਾਲੀ ਆ ਬਾਹਰ। ਕਹਿੰਦੇ 1 ਮਈ ਤੋਂ ਛੁੱਟੀਆਂ ਹੋ ਜਾਣਗੀਆਂ ਜਵਾਕਾਂ ਦੀਆਂ ਸਕੂਲੋਂ।
ਬਸ ਬਸ ਛੁੱਟੀਆਂ, ਘਰੇ ਆਨਲਾਈਨ ਕਲਾਸਾਂ ਦਾ ਪੰਗਾ ਪਤਾ ਕਿੰਨਾ ਹੋਊਗਾ?
ਲਾ ਲਾਂਗੇ, ਫਿਰ ਕੀ ਹੋ ਗਿਆ?
ਪਤਾ ਹੀ ਆ ਕਿੰਨੀਆਂ ਕੁ ਲਾ ਲੇਗਾ ਤੂੰ। ਇੱਕ ਫੋਨ ਆ ਨਾਲੇ ਆਪਣੇ ਘਰੇ, ਕੌਣ ਕੀ ਤੇ ਕੀ ਕੀ ਕਰੋਗੇ ਦੋਏ ਜਾਣੇ? ਉਹ ਕਿਤੇ ਲਾਊਗਾ, ਤੂੰ ਕਿਤੇ ਲਾਏਗਾ, ਮੈਂ ਕੰਮ ਕਿਤੇ ਕਰੂੰਗੀ। ਬਸ ਉਹਨਾਂ ਨੂੰ ਕਿ ਛੁੱਟੀਆਂ ਨਹੀਂ ਕਰਨੀਆਂ, ਸਕੂਲ 'ਚ ਠੀਕ ਹੋ ਤੁਸੀਂ ਤਾਂ।
ਮੋਦੀ ਭੜਕ ਜੂ।
ਮੋਦੀ ਨਹੀਂ ਕਰਦਾ ਛੁੱਟੀਆਂ, ਪੰਜਾਬ ਸਰਕਾਰ ਕਰਦੀ ਆ।
ਉਹ ਸੌਰੀ, ਆਪਣਾ ਭਗਵੰਤ ਮਾਨ।
ਭਗਵੰਤ ਮਾਨ ਸਾਹਿਬ ਕਰਨਗੇ ਛੁੱਟੀਆਂ, ਮੋਦੀ ਨਹੀਂ ਕਰਦਾ।
ਪਤਾ ਕਿੰਨੀ ਫਿਕਰ ਆ ਮਾਨ ਸਾਹਿਬ ਨੂੰ ਸਾਡੀ, ਅਸੀਂ ਇੰਨੇ ਗਰਮੀ 'ਚ ਜਾਂਦੇ ਹਾਂ ਸਕੂਲ।
ਅੱਛਾ, ਤੁਹਾਡੀ ਫਿਕਰ ਹੈ।
ਹਾਂ।
ਮੈਂ ਕਹਿੰਦੀ ਜਿੱਦਣ ਦਾ ਸੀਐਮ ਆਪਣਾ ਭਗਵੰਤ ਮਾਨ ਬਣਿਆ, ਉਦੋਂ ਤਾਂ ਤੁਹਾਨੂੰ ਸਿਆਲਾਂ 'ਚ ਵੀ ਜਦੋਂ ਠੰਡ ਜ਼ਿਆਦਾ ਹੋ ਜਾਂਦੀ ਹੈ ਛੁੱਟੀਆਂ ਹੋ ਜਾਂਦੀਆਂ ਨੇ ਨਾ, ਗਰਮੀ 'ਚ ਵੀ ਜਦੋਂ ਗਰਮੀ ਜ਼ਿਆਦਾ ਹੋ ਜਾਂਦੀ ਹੈ।
ਹਾਂ,
ਨਹੀਂ, ਕਿਸੇ ਨੇ ਨਹੀਂ ਦੇਣੀਆਂ ਛੁੱਟੀਆਂ ਕਰੀਆਂ, ਤੁਹਾਡੇ ਨਜ਼ਾਰੇ ਨੇ, ਨਜ਼ਾਰੇ ਤਾਂ।
ਫਿਕਰ ਹੁੰਦੀ ਹੈ ਬਈ ਜਵਾਕਾਂ ਦੀ।
ਅੱਛਾ, ਔਖਾ ਸਾਡੇ ਵਰਗਿਆਂ ਦਾ। ਦੇਖ ਲਾ, ਹੁਣ ਟਿਊਸ਼ਨ ਤੋਂ ਆਏ ਨੇ, ਆਉਣ ਸਾਰ ਹੁਣ ਮੈਨੂੰ ਕੰਮ ਲਾਤਾ। ਜੋਬਨ ਨੇ ਬਣਾ ਲਿਆ ਜੱਗ ਭਰ ਕੇ ਨਿੰਬੂ ਪਾਣੀ ਦਾ ਆਉਣ ਸਾਰ। ਸਾਰੀ ਕਿਚਨ ਸਾਫ਼ ਪਈ ਸੀ, ਪੈ ਗਿਆ ਨਾ ਖਲਾਰਾ ਮੁੜ ਕੇ। ਹੁਣ ਮੈਂ ਫਿਰ
ਕਿੱਥੇ ਪਿਆ ਖਲਾਰਾ? ਸਾਫ ਪਈ ਆ। ਆ ਸੋਨੇ ਗਈ ਰਿਆ।
ਭਾਂਡੇ ਮਾਂਜੀ ਜਾਊਂਗੀ ਇੱਥੇ। ਪਾਏ ਹਨਾ। ਸੋਹਮ ਖਾ ਰਿਹਾ ਗਾ?
ਯੈਸ।
ਮਿਰਚਾਂ ਚੜ ਗਈਆਂ ਨਾ, ਪੰਗਾ ਲੈ ਲਿਆ। ਤੈਨੂੰ ਕਿਹਨੇ ਕਿਹਾ ਸੀਗਾ ਵੀ ਇਹ ਡੱਬੀ ਦੇ ਉੱਪਰ ਮੂੰਹ ਕਰ ਲਾ? ਦੇਖ ਹੁਣ ਮਿਰਚਾਂ ਚੜ ਗਈਆਂ। ਜੋਬਨ ਨੇ ਜਿਹੜੀਆਂ ਨਾ ਮੈਂ ਮਿਰਚਾਂ ਪੀਸ ਕੇ ਘਰੇ ਰੱਖੀਆਂ ਸੀਗੀਆਂ, ਘਰ ਦੀਆਂ ਮਿਰਚਾਂ ਲਾਲ ਸੁੱਕੀਆਂ, ਉਹ ਨਾ ਮੈਂ ਡੱਬੀ 'ਚ ਪਾ ਲਈਆਂ। ਜੋਬਨ ਨੇ ਡੱਬੀ ਖੋਲ ਕੇ ਨੱਕ ਲਾ ਲਿਆ ਕੋਲੇ, ਦੇਖਣ ਲੱਗ ਗਿਆ ਡੱਬੀ 'ਚ ਖੋਲ, ਹੁਣ ਛਿੱਕਾਂ ਲੱਗ ਗਿਆ। ਆਪਦੇ ਆਪ ਹੀ ਦਿਮਾਗ ਕੰਮ ਕਰਦਾ ਵੀ ਇਹ 'ਚ ਮਿਰਚਾਂ ਨੇ। ਬਾਜ਼ਾਰ ਦੇ ਫਰਾਈਜ਼ ਜੋ ਬਣੇ ਇੰਨੇ ਵਧੀਆ ਨਹੀਂ ਹੁੰਦੇ ਜਿੰਨੇ ਆਪਾਂ ਘਰ ਦੇ ਵਧੀਆ ਬਣਾਉਣੇ। ਉਹ ਪਤਾ ਮੁੱਲ ਦੇ ਹੁੰਦੇ ਨੇ ਜਿਹੜੇ ਜਿਹਤੋਂ ਆਪਾਂ ਲਿਆਉਂਦੇ ਨਹੀਂ ਹੈਗੇ ਬਰਗਰ ਵਾਲੇ ਤੋਂ, ਪੀਜ਼ੇ ਵਾਲੇ ਤੋਂ, ਉਹ ਨਾ ਮੁੱਲ ਦੇ ਪੈਕਟ ਚੋਂ ਕੱਢ ਕੇ ਉਹਨਾਂ ਨੂੰ ਪਤਾ ਨਹੀਂ ਕੀ ਪਾਣੀ ਜੇ ਚੋਂ ਉਬਾਲ ਕੇ ਦੇ ਦਿੰਦਾ।
ਹਾਂ, ਉਹ ਰੈਡੀਮੇਡ ਹੁੰਦੇ ਨੇ।
ਆਪਣੇ ਫਰਾਈਜ਼ ਦੇਖ ਲੈ ਕਿੰਨੇ ਵਧੀਆ ਨੇ, ਵਧੀਆ ਨੇ ਨਾ।
ਐ ਲੱਗਦਾ ਜਿਵੇਂ ਰੈਡੀਮੇਡ ਹੁੰਦੇ ਨੇ ਜਿਹੜੇ
ਹਾਂ, ਦੇਖ ਕਿੰਨੇ ਸੋਹਣੇ ਨੇ।
ਪੀਸਿਸ।
ਇਹਦੇ ਉੱਪਰ ਨਾ ਚਾਟ ਮਸਾਲਾ ਪਾ ਲਾ ਤੇ ਮਿਰਚ ਦੇਖ ਕੇ ਪਾਈ,
ਆ ਵੀ ਪਾਉਂਗਾ ਚਾਟ ਮਸਾਲਾ।
ਫੇਰ ਨਾ ਕਹੀਂ ਦੱਸਿਆ ਨੀ। ਮਿਰਚ ਤੇ ਸਵਾਦ ਹੈ ਜੀ। ਲਓ ਜੀ, ਬੱਚਿਆਂ ਲਈ ਬਣ ਗਏ ਫਰਾਈਜ਼ ਤੇ ਜੋ ਵੀ ਤਾਂ ਨਾ ਉੱਪਰ ਪਾ ਕੇ ਖਾ ਰਿਹਾ ਚਿੱਲੀ ਫਲੈਕਸ ਵਗੈਰਾ ਮਿਰਚ, ਤੇ ਸੋਹਮ ਨੂੰ ਮੈਂ ਸਿੰਪਲ ਦਿੱਤੇ ਆ ਕੱਲਾ ਚਾਟ ਮਸਾਲਾ ਪਾ ਕੇ। ਸੋਹਮ ਬੈਠ ਕੇ ਖਾਓ ਬੱਚੇ, ਬੈਠ ਕੇ ਖਾਓ ਦੋਨੇ ਵੀਰੇ। ਜੀ ਹੁਣ ਹੋ ਗਿਆ ਟਾਈਮ 3:30 3:45 ਵਜੇ ਦਾ, ਤੇ ਆਪਾਂ ਚਾਹ ਪਾਣੀ ਪੀ ਲਿਆ ਤੇ ਬੱਚਿਆਂ ਨੂੰ ਵੀ ਪਿਆ ਤਾ, ਤੇ ਥੋੜਾ ਜਿਹਾ ਟਾਈਮ ਰੈਸਟ ਕੀਤੀ ਆ ਮੈਂ। ਤੇ ਹੁਣ ਮਾਂਜੇ ਨੇ ਭਾਂਡੇ। ਕਿਚਨ 'ਚ ਬਹੁਤ ਜ਼ਿਆਦਾ ਖਲਾਰਾ ਹੋਇਆ ਪਿਆ ਸੀਗਾ, ਤੁਹਾਨੂੰ ਦੱਸਿਆ ਸੀਗਾ, ਦਿਖਾਇਆ ਸੀਗਾ ਵੀ ਆਪਾਂ ਫਰਾਈਜ਼ ਬਣਾਏ ਨੇ ਨਾ ਬੱਚਿਆਂ ਵਾਸਤੇ।
ਤੇ ਤਾਂ ਕਰਕੇ ਕਿਚਨ 'ਚ ਖਲਾਰਾ ਪਿਆ ਹੋਇਆ ਸੀ, ਹੁਣ ਸਾਰਾ ਸਾਫ਼ ਸਫਾਈ ਕਰਕੇ ਹਟੀ ਆਂ। ਤੇ ਹੁਣ ਮੈਂ ਚੱਲੀ ਸੀ ਬਾਜ਼ਾਰ ਬੱਚਿਆਂ ਨੂੰ ਨਾਲ ਲੈ ਕੇ, ਕਿਉਂਕਿ ਫਿਰ ਮੈਨੂੰ ਆਇਆ ਵੀ ਚੱਲ ਹੁਣ ਮੇਰੇ ਕੋਲ ਟਾਈਮ ਆ ਹਨਾ, ਵੀ ਜਾ ਆਵਾਂ, ਫਿਰ ਆ ਕੇ ਦਾਲ ਸਬਜ਼ੀ ਦਾ ਵੀ ਕਰਨਾ, ਲੈ ਕੇ ਵੀ ਆਉਣੀ ਆ ਦਾਲ ਸਬਜ਼ੀ ਤੇ ਬਣਾਉਣੀ ਵੀ ਆ ਕੇ। ਤੇ ਫਿਰ ਕੰਮ ਸ਼ਾਮ ਨੂੰ ਬਹੁਤ ਇਕੱਠੇ ਹੋ ਜਾਂਦੇ ਨੇ, ਬੱਚਿਆਂ ਦੀਆਂ ਵਰਦੀਆਂ ਵਗੈਰਾ ਵੀ ਪ੍ਰੈਸ ਕਰਨੀਆਂ ਨੇ ਤੇ ਬੱਚਿਆਂ ਨੂੰ ਨਾ ਖਾਣ ਪੀਣ ਦਾ ਸਮਾਨ ਲੈ ਕੇ ਆਉਣਾਗਾ। ਤੇ ਇਹਨਾਂ ਨੇ ਗੱਗੀ ਨੂੰ ਦੱਸਤਾ, ਕਹਿੰਦੇ ਮੰਮਾ ਸਾਨੂੰ ਖਾਣ ਪੀਣ ਨੂੰ ਕੁਛ ਨਹੀਂ ਦਵਾਉਂਦੀ। ਉਹ ਫਿਰ ਅੱਜ ਮੈਨੂੰ ਬੋਲਦੇ ਸੀ, ਕਹਿੰਦੇ ਚਲੋ ਕੋਈ ਨਾ ਵੀ ਔਖਾ ਸੌਖਾ ਟਾਈਮ ਆ, ਵੀ ਆਪਾਂ ਹੌਲੀ ਹੌਲੀ ਨਿਕਲ ਜੂਗਾ, ਵੀ ਜਦੋਂ ਸੈਲਰੀ ਪੈਣ ਲੱਗ ਗਈ ਹਨਾ, ਵੀ ਓਨਾ ਚਿਰ ਹੀ ਔਖਾ, ਵੀ ਜਦੋਂ ਸੈਲਰੀ ਪੈਣ ਲੱਗ ਗਈ ਫਿਰ ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ ਹਨਾ। ਤੇ ਕਹਿੰਦੇ ਤੂੰ ਕੋਈ ਨਾ ਬੱਚਿਆਂ ਨੂੰ ਖਾਣ ਪੀਣ ਵਾਲਾ ਸਮਾਨ ਦਵਾ ਲਿਆ, ਕਿਉਂਕਿ ਇਹਨਾਂ ਨੂੰ ਆਦਤ ਹੈ ਜਦੋਂ ਦੁਪਹਿਰੇ ਸਕੂਲੋਂ ਆਉਂਦੇ ਨੇ ਚਾਹ ਨਾਲ ਖਾਂਦੇ ਪੀਂਦੇ ਨੇ ਕੋਈ ਬਿਸਕੁਟ ਵਗੈਰਾ ਜਾਂ ਨਮਕੀਨ ਵਗੈਰਾ ਹਨਾ, ਇਹੀ ਕੁਛ ਲਿਆਉਣੇ ਨੇ। ਆਪਾਂ ਕੁਰਕੁਰੇ ਲੇਜ ਵਗੈਰਾ ਤਾਂ ਲਿਆਉਂਦੇ ਨਹੀਂ ਹੈਗੇ ਫਾਲਤੂ ਚੀਜ਼ਾਂ, ਬਸ ਆਹੀ ਨਮਕੀਨ ਦਾ ਹੀ ਹੈ ਇਹਨਾਂ ਨੂੰ, ਭੁਜੀਆ ਪਕੌੜੀਆਂ ਜਾਂ ਬਿਸਕੁਟ ਬਸ ਚਾਹ ਨਾਲ। ਤਾਂ ਕਰਕੇ ਉਹ ਕਹਿੰਦੇ ਵੀ ਕੋਈ ਨਾ ਤੂੰ ਦਵਾ ਲਿਆ ਇਹਨਾਂ ਨੂੰ ਸਮਾਨ, ਵੀ ਬੱਚਿਆਂ ਨੂੰ ਨਾ ਤੂੰ ਤਰਸਾ ਹਨਾ, ਕੋਈ ਗੱਲ ਨਹੀਂ, ਵੀ ਹੁਣ ਹੀ ਥੋੜਾ ਜਿਹਾ ਟਾਈਮ ਔਖਾ ਗਾ, ਜਦੋਂ ਸੈਲਰੀ ਪੈਣ ਲੱਗ ਗਈ ਫਿਰ ਕੋਈ ਚੱਕਰ ਨਹੀਂ ਆਪਾਂ ਨੂੰ, ਫਿਰ ਤੁਸੀਂ ਆਪਦਾ ਲੈ ਆਇਆ ਕਰੋ ਸਮਾਨ। ਮੈਂ ਕਿਹਾ ਚਲੋ ਹੁਣ ਮੇਰੇ ਕੋਲ ਟਾਈਮ ਆ, ਟਾਈਮ ਵੱਜ ਗਏ ਨੇ 3:30। ਮੈਂ ਕਿਹਾ ਚਲੋ ਹੁਣ ਇਹਨਾਂ ਨੂੰ ਕਿਹਾ ਬੱਚਿਆਂ ਨੂੰ, ਮੈਂ ਕਿਹਾ ਤੁਸੀਂ ਨਾਲ ਹੀ ਚੱਲੋ ਤੇ ਲੈ ਆਓ ਜਿਹੜਾ ਕੁਝ ਖਾਣਾ, ਤੇ ਮੈਂ ਕਿਹਾ ਫਿਰ ਮੈਂ ਆ ਕੇ ਕੰਮ ਵੀ ਬਹੁਤ ਕਰਨਾ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ, ਦੇਖਦੇ ਹਾਂ ਜੇ ਉੱਥੇ ਜਾ ਕੇ ਬਲੌਗ ਬਣਿਆ ਉੱਥੇ ਬਣਾਵਾਂਗੇ, ਨਹੀਂ ਫਿਰ ਘਰੇ ਆ ਕੇ। ਠੀਕ ਹੈ ਜੀ। ਹਾਂਜੀ, ਆਪਾਂ ਆ ਗਏ ਸੀ ਬਾਜ਼ਾਰੋਂ ਤੇ ਬੱਚਿਆਂ ਦਾ ਖਾਣ ਵਾਲਾ ਸਮਾਨ ਲਿਆਂਦਾ। ਦੇਖ ਲਓ ਤੁਹਾਡੇ ਸਾਹਮਣੇ ਆ, ਦੋ ਪੈਕਟ ਆ ਬਿਸਕੁਟਾਂ ਦੇ ਨੇ, ਦੋ ਪੈਕਟ ਆ ਨੇ ਪੰਜ ਪੰਜ ਵਾਲੇ, ਇੱਕ ਮਟਰ ਨੇ ਤੇ ਇੱਕ ਆਹ ਪਾਪੜੀ ਜੀ ਕਹਿੰਦੇ ਨੇ ਇਹਨੂੰ, ਤੇ ਰਸਾਂ ਦਾ ਪੈਕਟ, ਇੱਕ ਆਹ ਪਕੌੜੀਆਂ, ਇੱਕ ਸੋਹਣ ਦੀਆਂ ਪਕੌੜੀਆਂ, ਇੱਕ ਇਹਦੇ 'ਚ ਪਤਾ ਨਹੀਂ ਕੀ ਲਿਆਇਆ, ਜੋ ਵੀ ਗੀਰੂ ਪਕੌੜਾ ਲਿਆਇਆ, ਇਹਨੂੰ ਗੀਰੂ ਪਕੌੜਾ ਕਹਿ ਦਿੰਦੇ ਨੇ ਆਪਣੇ। ਤੇ ਦੋ ਪੈਟੀਆਂ ਲਿਆਂਦੀਆਂ ਨੇ, ਉਹ ਲਿਫਾਫੇ 'ਚ ਪਈਆਂ ਨੇ। ਹਾਂ ਬੱਚੇ, ਤੋੜ ਨਾ ਦੇਈਂ।
ਜਿਹੜਾ ਬਿਸਕੁਟ ਨਹੀਂ ਹੈਗਾ।
ਹਾਂ ਹਾਂ, ਜੋ ਵੀ ਰੱਖ ਦੇ ਬੱਚੇ ਸਾਰਾ ਸਮਾਨ। ਮੈਂ ਲਿਆਈ ਆ ਜੀ ਸਬਜ਼ੀ, ਟਾਈਮ ਬਹੁਤ ਹੋ ਗਿਆ, 4:45 ਹੋ ਗਏ, 3:30 ਵਜੇ ਦੇ ਗਿਆ ਸੀ, ਫਾਟਕਾਂ ਨੇ ਸਾਡੀ ਜ਼ਿੰਦਗੀ ਖਰਾਬ ਕਰਤੀ। ਮੈਂ ਸਬਜ਼ੀ ਲਿਆਈ ਆ ਫਲੀਆਂ ਦੀ ਤੇ ਹੁਣ ਇਹਨੂੰ ਕੱਟੂੰਗੀ, ਫਿਰ ਪਿਆਜ਼ ਵਗੈਰਾ ਕੱਟੂੰਗੀ। ਤੇ ਖੀਰੇ ਲਿਆਈ ਸੀ, ਖੀਰੇ ਮੈਂ ਲਾਤੇ ਫਰਿੱਜ 'ਚ। ਆਹ ਇੱਕ ਖੀਰਾ ਇਹਦੇ 'ਚ ਹੋਰ ਨਿਕਲਿਆ ਆ। ਤੇ ਖੀਰੇ ਕਿੰਨੇ ਟਾਈਮ ਹੋ ਗਏ ਸੀ ਖੀਰੇ ਨਹੀਂ ਸੀ ਲਿਆਂਦੇ। ਅੱਜ ਬੱਚੇ ਆਪਣੇ ਪੂਰੇ ਖੁਸ਼ ਕਰਤੇ, ਕਿਉਂਕਿ ਇਹਨਾਂ ਨੇ ਲਾਈ ਸੀ ਗੱਗੀ ਨੂੰ ਸ਼ਿਕਾਇਤ ਵੀ ਮੰਮਾ ਸਾਨੂੰ ਕੁਛ ਨਹੀਂ ਦਵਾਉਂਦੀ ਖਾਣ ਪੀਣ ਨੂੰ। ਤਾਂ ਕਰਕੇ ਫਿਰ ਗੱਗੀ ਕਹਿੰਦੇ ਤੂੰ ਇਹਨਾਂ ਨੂੰ ਖਾਣ ਪੀਣ ਵਾਲਾ ਸਮਾਨ ਦਵਾ ਲਿਆ ਹਨਾ। ਤੇ ਹੁਣ ਫਿਰ ਹੁਣ ਉਹ ਦਵਾ ਕੇ ਲੈ ਕੇ ਆਈ ਆ। ਭਾਂਡੇ ਮੈਂ ਮਾਂਜ ਗਈ ਸੀ ਚਾਹ ਵਾਲੇ ਤੇ ਹੁਣ ਮੈਂ ਕੱਟ ਕਰਦੀ ਆ ਸਬਜ਼ੀ। ਮੈਂ ਤਾਂ ਦੇਖ ਲਓ ਆਉਣ ਸਾਰ ਆਪਦੇ ਕੰਮ ਲੱਗ ਗਈ।
ਆ ਖੋਲ ਕੇ ਨਾ
ਆਈਂ ਰੱਖ ਦੇ ਬੱਚੇ, ਜਦੋਂ ਖਾਣੇ ਹੋਣਗੇ ਉਦੋਂ ਖੋਲ ਲਿਓ। ਮੱਖਣੀ ਜੋਬਨ ਮੈਂ ਤੇਰੀ ਰੱਖਤੀ ਕੌਲੀ 'ਚ, ਬਾਕੀ ਮੈਂ ਉਹ ਰੱਖਤੀ ਗਰਮ ਹੋਣ ਵਾਸਤੇ, ਘਿਓ ਨਿਕਲਿਆ ਹੋਊਗਾ, ਠੀਕ ਆ? ਤੈਨੂੰ ਕੌਲੀ 'ਚ ਕੱਢ ਕੇ ਰੱਖਦੀ ਇੰਨੀ ਸਾਰੀ। ਬਹੁਤ ਆ।
ਬਹੁਤ ਆ।
ਹੁਣ ਮੈਂ ਲਾ ਰਹੀ ਸੀ ਸਬਜ਼ੀ ਨੂੰ ਤੜਕਾ।
ਉਧਰ ਕੀ ਲਾ ਰਹੀ? ਅੱਛਾ, ਘਿਓ ਬਣਾ ਰਹੀ।
ਹਾਂ, ਜਿਹੜੀ ਮੱਖਣੀ ਫਿਰ ਇੰਨੀ ਖਾਧੀ ਨਹੀਂ ਤੀ ਜਾਣੀ ਆਪਾਂ ਤੋਂ। ਆਲੂ ਫਲੀਆਂ ਦੀ ਸਬਜ਼ੀ ਬਣਾ ਰਹੇ ਅੱਜ ਆਪਾਂ।
ਮੈਂ ਕਿਹਾ ਫਿਰ ਜਦੋਂ ਖਾਣੀ ਹੋਊਗੀ ਦੁਬਾਰੇ ਕੱਢ ਲਾਂਗੇ, ਤੇ ਤਾਂ ਕਰਕੇ ਫਿਰ ਮੈਂ ਇਹਦਾ ਘਿਓ ਬਣਾ ਲੈਣਾ, ਫਿਰ ਖਰਾਬ ਨਾ ਹੋਵੇ। ਤੁਹਾਨੂੰ ਪਤਾ ਲਾਈਟ ਵੀ ਬਹੁਤ ਜਾਂਦੀ ਆ, ਮੱਖਣੀ ਨੇ ਇੰਨੇ ਦਿਨ ਕੱਟਣਾ ਨਹੀਂ ਹੈਗਾ। ਇਹ ਮੈਂ ਹੁਣ ਇਹਦੇ ਚ ਲਸਣ ਐਡ ਕਰਤਾ, ਲਸਣ ਦਾ ਪੇਸਟ। ਦੇਖ ਇੰਨਾ ਕੁ ਸੀਗਾ, ਉਰੇ ਆ ਜਾ ਨੇੜੇ। ਤੇ ਘਿਓ ਹੁਣ ਆਪਣਾ ਬਣ ਕੇ ਤਿਆਰ ਆ। ਹੁਣ ਮੈਂ ਕਿਹਾ ਮੈਂ ਨਾਲ ਹੁੰਦੇ ਇਹਦੇ ਚ ਪਾ ਦਿੰਦੀ ਹਾਂ। ਕਿੰਨੀ ਛੇਤੀ ਬਣ ਗਿਆ ਨਾ ਜੋ।
ਐਤਕੀ ਇੰਨੀ ਛੇਤੀ ਕਿਵੇਂ ਬਣ ਗਿਆ?
ਉਹ ਹੋ ਗਿਆ ਸੀ ਨਾ, ਪਾਣੀ ਆਪਾਂ ਠੰਡਾ ਪਾ ਲਿਆ ਸੀ, ਨਿਚੋੜਤੀ ਸੀ ਮੱਖਣੀ ਚੰਗੀ ਤਰ੍ਹਾਂ।
ਸਬਜ਼ੀ ਬਣ ਰਹੀ ਆ ਹੁਣ।
ਹਾਂ, ਉਹ ਸਬਜ਼ੀ ਵੀ ਬਣਨ ਵਾਲੀ ਆ। ਸਬਜ਼ੀ ਆਪਾਂ ਖੁੱਲੀ ਬਣਾਈ ਆ, ਸੀਟੀ ਨਹੀਂ ਲਵਾਈ ਸਬਜ਼ੀ ਨੂੰ। ਖੁੱਲੀ ਜ਼ਿਆਦਾ ਵਧੀਆ ਬਣਦੀ ਆ ਕਿਉਂਕਿ ਤਾਜ਼ੀਆਂ ਨੇ ਨਾ ਇਹ, ਹਜੇ ਤਾਂ ਆਉਣ ਲੱਗੀਆਂ ਨੇ। ਜਦੋਂ ਥੋੜੀ ਜਿਹੀਆਂ ਉਹ ਹੋ ਜਾਂਦੀਆਂ ਨੇ ਫਿਰ ਇਹ ਚੀੜੀਆਂ ਜਿਹੀਆਂ ਹੋ ਜਾਂਦੀਆਂ ਨੇ ਫਲੀਆਂ, ਫਿਰ ਸਬਜ਼ੀ ਨੂੰ ਹੁੰਦਾ ਵੀ ਸੀਟੀ ਲਵਾ ਕੇ ਬਣਾ ਲਈਏ ਛੇਤੀ। ਇੰਨਾ ਕੀ ਹੋਇਆ ਜੋ ਚੱਲ ਆਪਣੇ 5-4 ਦਿਨ ਕੱਢ ਜੂਗਾ ਸਬਜ਼ੀ ਦੇ। ਸਬਜ਼ੀ ਵੀ ਬਣਨ ਵਾਲੀ ਆ ਬਸ।
ਦਹੀਂ ਹੈਗਾ ਆਪਣੇ?
ਹਾਂ, ਦਹੀਂ ਦੀ ਲੱਸੀ ਨਾ ਬਣਾ ਲਈਏ।
ਮੈਂ ਦਹੀਂ ਨਾਲ ਖਾਣਾ ਸਬਜ਼ੀ ਦੇ।
ਹਾਂ, ਸਬਜ਼ੀ ਤਾਂ ਬਣ ਗਈ, ਰੋਟੀ ਬਣਾ ਲਾ ਫਿਰ।
ਬਣ ਵੀ ਗਈ।
ਹਾਂ, ਆਹ ਦੇ ਮੈਂ ਆਲੂ ਭੰਨ ਕੇ
ਬਣਾਓ ਫਿਰ, ਭੁੱਖ ਲੱਗ ਰਹੀ ਮੈਨੂੰ ਵੀ।
ਆ ਦੇ ਉਰੇ ਆ ਨੇੜੇ, ਤੈਨੂੰ ਰਿਜ਼ਲਟ ਦਿਖਾਵਾਂ ਸਬਜ਼ੀ ਦਾ। ਮੈਂ ਦੇ ਆਲੂ ਕੱਢ ਲਿਆ ਨਾ, ਇਹਨੂੰ ਭੰਨ ਕੇ ਦੇਖ ਲੈ ਵੀ ਪਤਾ ਲੱਗ ਜਾਂਦਾ। ਥੋੜਾ ਜਿਹਾ ਸੇਕ ਹੋਰ ਲਵਾ ਲੈਣਾ, 5 ਕੁ ਮਿੰਟ ਹੋਰ ਲਵਾ ਲੈਣਾ। ਖੀਰਾ ਕੱਟ ਕੇ ਰੱਖਤਾ। ਤੂੰ ਦਹੀਂ ਖਾਏਗਾ ਨਾਲ?
ਯੈਸ।
ਮੈਂ ਲੱਸੀ ਪੀਣ ਦਾ ਜੀ ਕਰਦਾ।
ਲੱਥੀ ਬਣਾ ਲਓ ਫਿਰ।
ਚੱਲ ਤੂੰ ਲੱਸੀ ਦਹੀਂ ਖਾ ਲਾ, ਮੈਂ ਲੱਸੀ ਪੀ ਲੂੰ।
ਲੱਸੀ ਦਹੀਂ ਖਾ ਲਾ ਵਾ।
ਜਾ ਕਰ ਪਾਣੀ ਛੱਡ ਕੇ ਟੈਂਕੀ 'ਚ ਪਾਣੀ ਭਰ ਲਈਏ, ਲਾਈਟ ਦਾ ਕੋਈ ਭਰੋਸਾ ਨਹੀਂ। ਇਸ ਲਈ ਮੈਂ ਟੋਕਰੀ ਸਾਰੀ ਸਾਫ਼ ਕਰੀ ਆ ਸਵੇਰੇ ਆਲੂ ਪਿਆਜ਼ਾਂ ਵਾਲੀ, ਸਾਰੇ ਛਿਲਕੇ ਉੱਡ ਉੱਡ ਕੇ ਇੱਥੇ ਹੀ ਆ ਗਏ। ਅੱਜ ਹਵਾ ਬਹੁਤ ਤੇਜ਼ ਚੱਲਦੀ ਸੀ।
ਉੱਡ ਕੇ ਇੱਧਰ ਆ ਗਏ।
ਹੋਰ
ਪਿਆਜ਼ ਕਿੰਨੇ ਆ ਗਏ?
ਹੈ
ਕਿੰਨੇ ਆ ਗਏ?
ਆ ਇਹਦੇ 'ਚ ਵੀ ਛਿਲਕੇ ਨੇ ਪਿਆਜ਼ਾਂ ਦੇ ਵੀ। ਆ ਉਧਰੋਂ ਨਾਨੀ ਨੇ ਭੇਜਿਆ ਲਸਣ।
ਆਹਾ।
ਹੁਣ ਇਹ ਕਿੱਥੇ ਰੱਖੀ ਆਪਾਂ?
ਅਹੀਂ ਪਾ ਦੋ ਵਿੱਚ।
ਨਾ।
ਆਹ ਲਸਣ ਭੇਜਿਆ ਤੇ ਆਹ ਡੰਡੀਆਂ ਤੋੜੀਆਂ ਹੋਈਆਂ ਨੇ ਇਹਦੀ ਲਸਣ।
ਦਿਖਾਈ ਡੰਡੀਆਂ।
ਇਹ ਅੰਦਰ ਰੱਖ ਦਿੰਦੇ ਹਾਂ, ਹਜੇ ਤਾਂ ਆਪਣੇ ਕੋਲ ਹੈਗਾ ਲਸਣ ਦਾ ਪੇਸਟ ਗ੍ਰਾਈਂਡ ਕੀਤਾ ਹੋਇਆ, ਅੰਦਰ ਰੱਖ ਦਿੰਦੇ ਆ। ਨਾਨੀ ਕਹਿੰਦੀ ਵੀ ਉੱਥੇ ਰੱਖ ਦਿਓ ਜਿੱਥੇ ਇਹਨੂੰ ਹਵਾ ਨਾ ਲੱਗੇ। ਮੈਂ ਥੋੜਾ ਜਿਹਾ ਲਿਆਈ ਆ, ਮੰਮੀ ਤਾਂ ਹੋਰ ਦਿੰਦੀ ਸੀਗੀ, ਮੈਂ ਕਿਹਾ ਫਿਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ। ਇਹ ਘਰ ਦਾ ਲਸਣ ਹੈਗਾ ਜੋ ਨਾ ਆਪਣੇ ਨਾਨੂ ਨੇ ਬੀਜਿਆ ਸੀਗਾ, ਪਤਾ ਤੈਨੂੰ?
ਵਧੀਆ ਉੱਗ ਗਿਆ।
ਹਰੇਕ ਸਾਲ ਹੋ ਜਾਂਦਾ। ਮੈਂ ਹੁਣ ਵਿਹੜੇ 'ਚ ਲਾਉਣੀ ਆ ਝਾੜੂ ਪੋਚਾ, ਕਿਉਂਕਿ ਸਵੇਰੇ ਤਾਂ ਸਾਰਾ ਦਿਨ ਹਵਾ ਨਹੀਂ ਟਿਕੀ। ਤੂੰ ਆਹ ਟੋਕਰੀ ਨਾ ਰਸੋਈ 'ਚ ਪਹੁੰਚਾ ਦੇ, ਠੀਕ ਆ? ਤੇ ਆਹ ਹੱਥ ਰੱਖਦੀ, ਇਹਦੇ ਉੱਪਰ ਹੀ ਪਿਆ ਰਹਿਣ ਦੀ, ਇਹਨੂੰ ਮੈਂ ਅੰਦਰ ਰੱਖੂੰਗੀ ਸਟੋਰ 'ਚ। ਮੈਂ ਇੱਥੇ ਕਰਦਾ ਝਾੜੂ ਪੋਚਾ, ਖਲਾਰਾ ਬਹੁਤ ਪਿਆ ਹੋਇਆ, ਅੱਜ ਵਿਹੜੇ 'ਚ ਕਰਿਆ ਨਹੀਂ, ਅੰਦਰ ਅੰਦਰ ਝਾੜੂ ਪੋਚਾ ਕਰਿਆ ਸੀ, ਕਿਉਂਕਿ ਅੱਜ ਹਵਾ ਬਹੁਤ ਤੇਜ਼ ਚੱਲਦੀ ਸੀ, ਸਾਰਾ ਕੂੜਾ ਉੱਡ ਉੱਡ ਕੇ ਨਾ ਅੰਦਰ ਆ ਗਿਆ। ਹੁਣ ਹਵਾ ਥੋੜੀ ਜਿਹੀ ਟਿਕੀ ਹੋਈ ਆ, ਹੁਣ ਮੈਂ ਕਰਦਾ।
ਉਹ ਉੱਡ ਕੇ ਆ ਗਏ ਸਾਰੇ।
ਹੋਰ ਗੰਦ ਬਹੁਤ ਪੈਂਦਾ ਰੋਜ਼, ਪਤਾ ਨਹੀਂ ਹਨੇਰੀਆਂ ਜਿਹੀਆਂ ਕਦੋਂ ਹਟਣਗੀਆਂ। ਚੱਲੋ ਦੇਖ ਜੋ ਹੁਣ ਕਿੰਨਾ ਹੋਇਆ ਪਿਆ ਇਕੱਠਾ। ਮੈਂ ਨਾ ਛਿਲਕੇ ਆ ਝਾੜੇ ਤੇ ਸਾਰੇ ਉੱਠ ਕੇ ਅੰਦਰ ਨੂੰ ਭੱਜੇ। ਤੂੰ ਆ ਟੋਕਰੀ ਨਾ ਰਸੋਈ 'ਚ ਧਰ ਦੇ, ਫਿਰ ਮੈਂ ਬਾਅਦ 'ਚ ਰੱਖਦੀ ਆ ਲਸਣ ਅੰਦਰ।
ਰੁਕ ਜਾ।